ਅਸੀਂ ਪਿੰਡ ਵੰਜਾ ਵਾਲਾ ਅਜਨਾਲਿਆਂ ਤੋਂ। ਭਰਾਓ, ਅੱਜ ਕੁਦਰਤ ਨੇ ਇਹੋ ਜਿਹੀ ਮਾਰ ਮਾਰੀ ਕਿ ਜਿਹੜਾ ਸਾਰਾ ਤਬਾਹ ਕਰਕੇ ਰੱਖ ਦਿੱਤਾ ਫਸਲ, ਜ਼ਿਮੀਂਦਾਰ ਨੂੰ ਥੱਲੇ ਲਾਤਾ, ਜੋ ਕਿ ਜੋ ਕਿ ਮੇਰਾ ਇਕੱਲੇ ਦਾ ਹੀ ਝੋਨਾ, ਪੱਚੀ ਕਿੱਲੇ ਝੋਨਾ ਖੜਾ ਸੀ ਬਿਲਕੁਲ ਤਿਆਰ, ਅੱਜ ਸਾਰਾ ਤਬਾਹ ਹੋ ਕੇ ਰੱਖ ਦਿੱਤਾ। ਇਹ ਜ਼ਿੰਦਗੀ ਦੀ ਮਾਰ ਜਿਹੜੀ ਹੈ ਭਰਾਓ, ਸਾਨੂੰ ਕਦੀ ਦਸ ਪੰਦਰਾਂ ਸਾਲ ਪਿੱਛੇ ਲੈ ਗਈ। ਹੋਇਆ ਜਿਵੇਂ ਕੁਦਰਤ ਨੇ ਪਾਣੀ ਦੇ ਪਿੱਛੋਂ ਆਇਆ ਹੀ ਆਇਆ, ਪਰ ਸਰਕਾਰਾਂ ਦੀਆਂ ਅਣਗਹਿਲੀਆਂ ਕਾਰਨ ਸੱਕੀ ਨਾਲੇ ਦੀ ਸਫਾਈ ਨਹੀਂ ਹੋ ਸਕੀ। ਜੇਕਰ ਸੱਕੀ ਨਾਲੇ ਦੀ ਹੋ ਸਕਦਾ ਸਫਾਈ ਹੁੰਦੀ, ਸਰਕਾਰਾਂ ਪਹਿਲੀਆਂ ਵੀ ਜਾਂ ਹੁਣ ਵਾਲੀਆਂ ਵੀ ਕਰਦੀਆਂ, ਤੇ ਹੋ ਸਕਦਾ ਸੀ ਸਾਡਾ ਬਚਾਅ ਹੋ ਸਕਦਾ। ਪਰ ਅੱਜ ਕੁਦਰਤ ਨੇ ਇਹੋ ਜਿਹੀ ਮਾਰ ਮਾਰੀ ਕਿ ਤਬਾਹ ਕਰਕੇ ਰੱਖ ਦਿੱਤਾ ਸਾਰਾ। ਕੀਤੀ ਕਤਰੀ ਜ਼ਿਮੀਂਦਾਰ ਦੀ ਜਿਹੜੀ ਆ ਉਹ ਭਰਾਓ ਸਾਰੀ ਖੂਹ 'ਚ ਪਾ ਕੇ ਰੱਖ ਦਿੱਤੀ ਆ। ਬਿਲਕੁਲ ਤਿਆਰ ਫਸਲ ਹੀ ਜਿਹੜੀ ਅੱਜ ਬਰਬਾਦ ਹੋ ਗਏ ਆ। ਵਾ ਮੈਂ ਤੇ ਇਹੋ ਅਪੀਲ ਕਰੂੰਗਾ ਸਰਕਾਰਾਂ ਨੂੰ ਧਿਆਨ ਦੇਣ, ਲੇਕਿਨ ਜ਼ਿਮੀਂਦਾਰ ਦੇ ਪੱਲੇ ਕੱਖ ਨਹੀਂ ਰਹਿ ਗਿਆ।
ਹੋਈਆਂ ਧੱਕੇ।